ਸੋ ਪੰਜਾਬੀ ਵਿਦਿਆਰਥੀ Canada ਦੇ ਵਿੱਚ ਇੱਕ ਵਾਰ ਫੇਰ ਤੋਂ ਸੜਕਾਂ ਤੇ ਨੇ ਔਰ ਖਾਸ ਤੌਰ ਤੇ Ontario ਦੇ ਵਿੱਚ। Ontario ਦਾ ਜਿਹੜਾ ਪ੍ਰਸ਼ਾਸਨ ਹੈ, ਉਹਦੇ ਖਿਲਾਫ ਕਾਫੀ ਜ਼ਿਆਦਾ ਨਾਰਾਜ਼ਗੀ ਹੈ ਸਾਡੇ ਵਿਦਿਆਰਥੀਆਂ ਨੂੰ। ਪਤਾ ਲੱਗਿਆ ਕਿ ਪੱਚੀ ਸੌ ਤੋਂ ਵੱਧ ਜਿਹੜੇ ਸਾਡੇ ਬੱਚੇ ਨੇ ਜਾਂ ਪੰਜਾਬੀ ਨੇ, ਉਹਨਾਂ ਦੀਆਂ ਅਰਜ਼ੀਆਂ ਜਾਂ ਤਾਂ ਰੱਦ ਜਾਂ ਵਾਪਸ। ਇਹ ਪ੍ਰਕਿਰਿਆ ਜਿਹੜੀ ਹੈ ਉੱਥੇ ਚਿੰਤਾਜਨਕ ਬਣ ਗਈ। ਸੋ ਤੀਰਥ ਜੀ, Ontario Immigrant Nominee Program suspend ਕਰ ਦਿੱਤਾ ਗਿਆ, ਇਹਦਾ ਵਿਰੋਧ ਕੀਤਾ ਜਾ ਰਿਹਾ। ਸੋ ਲੱਖਾਂ ਰੁਪਏ ਲਾ ਕੇ ਪੰਜਾਬੀ ਵਿਦਿਆਰਥੀ ਜਿਹੜੇ ਪੜ੍ਹ ਲਿਖ ਕੇ ਪਾਸ ਹੋ ਕੇ ਜਿਨ੍ਹਾਂ ਨੇ PR ਲੈਣੀ ਸੀ ਤੇ ਜਿਹੜੇ ਮਿਹਨਤ ਦੀ ਕਮਾਈ ਖਾ ਰਹੇ ਨੇ। ਸੋ Canada, ਮੈਨੂੰ ਤਾਂ ਲੱਗਦਾ ਹੈ ਕਿ ਇਹ, ਜੇ ਅਸੀਂ ਪੰਜਾਬੀ ਚ ਕਹੀਏ ਤੇ ਮੈਨੂੰ ਲੱਗਦਾ ਹੈ ਕਿ ਇਹ ਧੱਕੇ ਵਾਲੀ ਸਥਿਤੀ ਤੇ Canada ਦੇ ਵਿੱਚ ਇਹ Ontario ਪ੍ਰਸ਼ਾਸਨ ਹੈ ਜਿਹੜਾ ਕਿਤੇ ਨਾ ਕਿਤੇ ਆਇਆ। ਉੱਥੇ ਐਡੀ ਜ਼ਿਆਦਾ ਠੰਡ ਹੈ ਤੇ ਬੱਚੇ ਧਰਨੇ ਮਾਰ ਕੇ ਬੈਠੇ ਹੋਏ ਨੇ। ਹੁਣ ਤੁਸੀਂ ਇਹਦਾ ਹੱਲ ਕੀ ਵੇਖਦੇ ਹੋ ਔਰ ਤੁਸੀਂ ਇਸ ਸਮੱਸਿਆ ਨੂੰ ਵੀ ਜਰਾ ਵਿਸਥਾਰ ਚ ਦਿਓ ਤਾਂ ਕਿ ਬਾਕੀ ਵਿਦਿਆਰਥੀ ਵੀ ਸਮਝ ਸਕਣ ਜਾਂ ਉਹਨਾਂ ਦੇ ਮਾਪੇ ਇੱਥੇ ਸਮਝ ਸਕਣ ਕਿ ਰੌਲਾ ਕੀ ਹੈ।
ਸਤਿ ਸ਼੍ਰੀ ਅਕਾਲ ਸਰ, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਸਰ, ਜਿਹੜਾ ਤੁਸੀਂ ਇਹ ਮੁੱਦਾ ਤੇ ਅੱਜ ਮੁੱਦੇ ਤੇ ਅੱਜ ਗੱਲ ਕੀਤੀ ਹੈ ਨਾ, ਤੇ ਸਭ ਤੋਂ ਮੈਨੂੰ ਲੱਗਦਾ ਕਿ ਸੀਰੀਅਸ ਮੁੱਦਾ ਤੇ ਇਸ ਲਈ ਉਹ ਮੁੱਦਾ ਵਾ ਕਿ ਆਪਾਂ ਇੱਕ ਸੁਪਨੇ ਦੇਖ ਲਈਏ, ਇੱਕ ਲੰਬਾ ਸਫ਼ਰ ਤੈਅ ਕਰ ਲਈਏ, ਕਿਉਂਕਿ ਸਰ ਇਹਦੇ 'ਚ ਜਿਹੜੀ ਤੁਸੀਂ ਐਪਲੀਕੇਸ਼ਨ ਰੱਦ ਦੀ ਗੱਲ ਕੀਤੀ ਨਾ, ਦੋ ਦੋ ਸਾਲ ਹੋ ਗਏ ਬੱਚਿਆਂ ਨੂੰ ਐਪਲੀਕੇਸ਼ਨ ਜਿਹੜੀਆਂ ਕੀ ਆ ਅਪਰੂਵ ਹੋਈਆਂ ਹੋਈਆਂ ਕਿ ਉਹ ਕਿਸੇ ਵੇਲੇ ਵੀ ਉਹਨੂੰ PR ਜਿਹੜੀ ਕਿ ਆ ਸਕਦੀ ਆ, ਉਹ ਲਾਈਨ ਦੇ ਵਿੱਚ ਲੱਗੀ ਹੋਈ, ਸਾਰਾ ਕੁਝ ਸਹੀ ਉਹਨਾਂ ਦਾ ਚੱਲਣ ਦਿਆ, ਮਤਲਬ ਕਿ ਉਹਨਾਂ ਨੇ ਆਪਣੇ ਸੁਪਨੇ ਜਤਾਏ ਹੋਏ ਆ ਤੇ ਹੁਣ ਉਹਨਾਂ ਦਾ ਸੁਪਨਾ ਸੁਪਨੇ ਟੁੱਟੇ ਆ, ਉਮੀਦਾਂ ਟੁੱਟੀਆਂ ਮੈਂ ਤਾਂ ਕਹੂੰਗਾ। ਤੇ ਸਭ ਤੋਂ ਵੱਡੀ ਗੱਲ ਸਰ ਜਿਹੜੀ ਕਿ ਨਾ ਸਲਾਹ ਦੇਣੀ ਸਭ ਤੋਂ ਸੌਖਾ ਕੰਮ ਆ, ਜੋ ਆਪਾਂ ਇਸ ਮੰਚ ਤੇ ਤੁਸੀਂ ਵੀ ਮੈਨੂੰ ਪੁੱਛਿਆ ਕਿ ਹਾਂਜੀ ਆਪਾਂ ਹੁਣ ਕੀ ਕਰ ਸਕਦੇ ਹਾਂ, ਤੇ ਉਹੀ ਕਹਿੰਦਾ ਕਹਿੰਦੇ ਜਿਸ ਤਨ ਜਾਣੇ ਉਹੀ ਤਨ, ਮਤਲਬ ਕਿ ਪਤਾ ਲੱਗਦਾ ਉਹਨੂੰ ਕਿ ਜਿਸ ਵੇਲੇ ਇਸ ਵੇਲੇ ਹੁਣ ਠੰਡ ਵਾਧੂ ਸ਼ੁਰੂ ਹੋ ਚੁੱਕੀ ਆ ਤੇ ਉਸ ਵੇਲੇ ਬੱਚੇ ਜਦੋਂ ਇਸ ਵੇਲੇ ਸਾਡੇ ਮਜਬੂਰੀ ਮੈਂ ਤਾਂ ਕਹੂੰਗਾ ਬਣ ਗਿਆ ਧਰਨਾ ਲਾਉਣਾ। ਤੇ ਬਾਕੀ ਮੈਂ ਕਦੀ ਧਰਨੇ ਦੇ ਹੱਕ 'ਚ ਨਹੀਂ ਤੇ ਮੈਨੂੰ ਪਤਾ ਹੈ ਸੋਲੂਸ਼ਨ ਤਾਂ ਇਹਦਾ ਘੱਟ ਨਿਕਲਦਾ, ਪਰ ਹੋਰ ਬੱਚਿਆਂ ਕੋਲ ਸਾਡੇ ਕੋਲ ਹੱਕ ਹੀ ਨਹੀਂ। ਤੇ ਜਿਹੜੀ ਤੁਸੀਂ ਗੱਲ ਕਿਹਾ ਪੰਜਾਬੀ ਦੀ ਗੱਲ, ਹਾਂ ਬਿਲਕੁਲ ਸਰ ਇਹ ਸਹੀ ਗੱਲ ਆ ਕਿ ਹੋਇਆ ਤਾਂ ਧੱਕਾ ਹੀ ਆ। ਤੇ ਜੇ ਆਪਾਂ ਸਰ ਅੱਜ ਮੈਂ ਨਾ ਆਪਾਂ ਫੈਕਟ ਦੀ ਮੈਂ ਅੱਜ ਗੱਲ ਕਰੂੰਗਾ ਥੋੜ੍ਹੀ ਜਿਹੀ, ਤੇ ਅੱਜ ਮੈਂ ਕਹੂੰਗਾ ਕਿ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਤੱਕ ਜ਼ਰੂਰ ਵੀਡੀਓ ਪਹੁੰਚਾਓ ਜਾਂ ਬੱਚਿਆਂ ਨੂੰ ਸੁਨੇਹਾ ਦਿਓ ਜ਼ਰੂਰ ਕਰਕੇ, ਕਿਉਂਕਿ ਨਾ ਜੇ ਪਹਿਲੀ ਗੱਲ ਤਾਂ ਕਰਦਾ ਸਰ, ਕਿਉਂਕਿ ਇਹ ਧੱਕਾ ਕੀਤਾ ਸਰਾਸਰ ਕੀਤਾ Canada ਦੀ ਫੈਡਰਲ ਗੌਰਮੈਂਟ ਨੇ, ਠੀਕ ਹੈ ਜੀ, ਉਹਨਾਂ ਨੇ ਧੱਕਾ ਕੀਤਾ। ਤੇ ਨਾਲ ਇਹਦੇ ਮੈਂ ਐਡ ਔਨ ਕਰਦਾ ਕਿ ਇਹ ਧੱਕਾ ਉਹਨਾਂ ਨੇ ਪਹਿਲੀ ਵਾਰੀ ਨਹੀਂ ਕੀਤਾ ਸਰ। ਜੇ ਮੈਂ ਥੋੜ੍ਹੀਆਂ ਜਿਹੀਆਂ ਨਾ ਇੰਸੀਡੈਂਟ ਐਡ ਕਰਾਂ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਵੀ ਇਹਨਾਂ ਨੇ ਕਿਊਬਿਕ ਦੀ ਐਪਲੀਕੇਸ਼ਨਾਂ ਸੀਗੀਆਂ, ਜਿਹੜੀਆਂ PR ਦੀ ਐਪਲੀਕੇਸ਼ਨ ਸੀਗੀਆਂ, ਪੰਜ ਹਜ਼ਾਰ ਪੰਜ ਹਜ਼ਾਰ ਐਪਲੀਕੇਸ਼ਨ ਜਿਹੜੀਆਂ ਅਪਰੂਵ ਹੋਈਆਂ ਹੋਈਆਂ, ਸੇਮ ਇਦਾਂ ਹੀ ਜਿੱਦਾਂ ਓ ਐਨ ਪੀ ਹੈ ਨਾ ਕਿ ਐਮਬੈਸੀ ਫੀਸ ਚਲੇ ਗਈਆਂ, ਸਾਰਾ ਕੁਝ ਡਨ ਜਿਹੜਾ ਹੋਇਆ ਹੋਇਆ, ਉਹ ਵੀ ਡੇਢ ਦੋ ਦੋ ਸਾਲ ਬਾਅਦ ਉਹਨਾਂ ਨੇ ਕੈਂਸਲ ਕਰਤੀਆਂ ਕਿ ਹਾਂਜੀ ਅਸੀਂ ਨਹੀਂ ਬੁਲਾਉਣੇ, ਤੁਸੀਂ ਆਪਣੀ ਐਮਬੈਸੀ ਫੀਸਾਂ ਵਾਪਸ ਲਾ ਲਓ। ਤੇ ਉਸ ਤੋਂ ਪਹਿਲਾਂ ਵੀ ਜਿਹੜੀ ਇੱਕ ਚੀਜ਼ ਹੋ ਚੁੱਕੀ ਆ ਬਾਰਾਂ ਤੇਰਾਂ, ਆ ਮੈਂ ਡੇਟਸ ਥੋੜ੍ਹਾ ਬਹੁਤ ਉੱਪਰ ਥੱਲੇ ਹੋ ਸਕਦਾ, ਫੈਡਰਲ ਨੇ ਕਈ ਲੱਖਾਂ ਫਾਈਲਾਂ ਜਿਹੜੀਆਂ ਕਿ ਕਿਊ 'ਚ ਲੱਗੀਆਂ ਹੋਈਆਂ ਉਹ ਸਾਰੀਆਂ ਹੀ ਰੱਦ ਕਰ ਦਿੱਤੀਆਂ ਸੀ ਕਿ ਹਾਂਜੀ ਸਾਡੇ ਕੋਲ ਜਿਹੜੀ ਕਿ ਵਰਕਫੋਰਸ ਅਸੀਂ ਮੈਨੇਜ ਨਹੀਂ ਕਰ ਪਾ ਰਹੇ ਤੇ ਰੱਦ। ਸੋ ਇੱਕ ਚੀਜ਼ਾਂ ਕੀਤੀਆਂ। ਤੇ ਮੈਂ ਅੱਗੇ ਵੀ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ P R ਆਪਾਂ ਲੈਣੀ ਤੇ ਸਾਨੂੰ ਉਹਨਾਂ ਦੇ ਅਕੋਰਡਿੰਗ ਚੱਲਣਾ ਪੈਣਾ। ਪਰ ਹੁਣ ਇੱਥੇ ਬੱਚਿਆਂ ਦਾ ਸਵਾਲ ਵੀ ਆਇਆ ਨਾ, ਅਸੀਂ ਤਾਂ ਜੀ ਉਹਨਾਂ ਦੇ ਅਕੋਰਡਿੰਗ ਚੱਲੇ, ਅਸੀਂ ਉਹਨਾਂ ਨੇ O N P ਉਹਦੇ ਉਹਦੀਆਂ ਸਾਰੀਆਂ ਸ਼ਰਤਾਂ ਜਿਹੜੀ ਕਿ ਕੀਤੀਆਂ, ਅਸੀਂ ਐਨ ਪੂਰਾ ਕੀਤਾ, ਸਾਡਾ ਕੀ ਕਸੂਰ? ਬਿਲਕੁਲ ਸਹੀ ਗੱਲ ਹੈਗੀ ਆ। ਕਸੂਰ ਤਾਂ ਜੇ ਮੈਂ ਦੱਸ ਦੇਵਾਂ, ਜੇ ਮੈਂ ਐਵਰੇਜ ਦੀ ਗੱਲ ਕਰਦਾ, ਸੌ ਬੱਚੇ ਦੀ ਗੱਲ ਕਰਾਂ, ਸੌ ਚੋਂ ਦੋ ਤਿੰਨ ਚਾਰ ਬੱਚੇ ਹੀ ਹੋਣੇ ਆ ਜਿਨ੍ਹਾਂ ਦਾ ਕਸੂਰ ਹੋਣਾ, ਜਿਨ੍ਹਾਂ ਨੇ ਜਾਅਲੀ ਪੇਪਰ ਦਸਤਾਵੇਜ਼ ਲਾ ਦਸਤਾਵੇਜ਼ ਲਾਏ, ਇਨਫੋਰਮੇਸ਼ਨ ਦਿੱਤੀਆਂ, ਜਦੋਂ ਉਹੀ ਫੇਕ ਜਿੱਦਾਂ ਕਹਿੰਦੇ ਐਲ ਐਮ I ਜਾਂ ਫੇਕ Job Offer Letter ਲਾਈਆਂ, ਉਹ ਫੜੀਆਂ ਗਈਆਂ, ਉਹਨਾਂ ਦਾ ਹਰਜਾਨਾ ਆ ਜਿਹੜੇ ਹੁਣ ਬੱਚਿਆਂ ਦੀ ਕਿਊ 'ਚ ਲੱਗੀਆਂ ਜਾਂ ਜਿਨ੍ਹਾਂ ਨੇ ਲਾਉਣੀਆਂ ਸੀ, ਪਲੈਨਿੰਗ ਕਰ ਰਹੇ ਸੀ, ਉਹਨਾਂ ਨਾਲ ਧੱਕਾ ਜਿਹੜਾ ਹੋਇਆ। ਬਟ ਉਹੀ ਨਾ, ਕਸੂਰ ਕਿਹਦਾ, ਹਰਜਾਨਾ ਕਿਹਨੂੰ ਭੁਗਤਣਾ ਪੈ ਰਿਹਾ? ਇਹ ਤਾਂ ਫੈਡਰਲ ਗਵਰਨਮੈਂਟ ਨੂੰ ਚਾਹੀਦਾ ਸੀ ਨਾ ਕਿ ਯਾਰ ਤੁਸੀਂ ਆਪਣਾ, ਜੇ ਤੁਹਾਨੂੰ ਲੱਗਦਾ ਕਿ ਬੱਚੇ ਲਾ ਰਹੇ ਆ, ਜਿਹੜੇ ਬੱਚੇ ਨੇ ਕੀਤਾ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਜੇ ਕੋਈ ਬੰਦਾ ਗਲਤੀ ਕਰੇ ਤਾਂ ਉਹਦੀ ਐਗਜ਼ਾਮਪਲ ਸੈੱਟ ਕਰੋ। ਕਹਿੰਦਾ ਨਾ ਅੱਗੇ ਵੀ ਕਹਿੰਦਾ ਕਿ ਜਿੱਦਾਂ ਹੁਣ ਟਰੰਪ ਨੇ ਉੱਥੇ ਕੀਤਾ, ਕਹਿੰਦੇ ਨਾ ਕਿ ਕਾਂ ਮਾਰ ਕੇ ਟੰਗਣਾ ਪੈਂਦਾ, ਕਿ Canada ਨੇ ਸਖਤੀ, ਜਿਹੜੇ ਅਮਰੀਕਾ ਨੇ ਵੀ ਸਖਤੀ ਇੰਨੀ ਕੁ ਜ਼ਿਆਦਾ ਕੀਤੀ। ਬਟ ਹਾਂ, ਕਈ ਵਾਰੀ ਕੀ ਹੁੰਦਾ, ਜਦੋਂ ਕੋਈ ਚੀਜ਼ਾਂ ਸਖਤੀ 'ਚ ਹੁੰਦੀਆਂ ਨਾ ਤੇ ਸਹੀ ਬੱਚਿਆਂ ਦਾ ਵੀ ਨਾਲ, ਮਤਲਬ ਕਿ ਬੰਦਿਆਂ ਦਾ ਵੀ ਨਾਲ ਧੱਕਾ ਜਿਹੜਾ ਹੁੰਦਾ, ਜੋ ਕਿ ਇਹਨਾਂ ਨਾਲ ਜਿਹੜਾ ਕਿ ਬੱਚਿਆਂ ਨਾਲ ਹੋਇਆ। ਜਦ ਕਿ ਚਾਹੀਦਾ ਕੀ ਸੀ ਫੈਡਰਲ ਗਵਰਨਮੈਂਟ ਨੂੰ, ਜਿਹੜੇ ਬੱਚਿਆਂ ਨਾਲ ਧੱਕਾ ਕੀਤਾ ਉਹਨਾਂ ਦੀਆਂ ਫਾਈਲਾਂ ਕੈਂਸਲ ਛੱਡੋ, ਡਿਪੋਰਟ ਲਾ ਕੇ ਐਨ ਪ੍ਰੋਪਰ ਹਾਈਲਾਈਟ ਕਰਦੇ ਜੀ, ਦੇਖੋ ਜੀ ਅਸੀਂ ਇੰਨੀ ਸਖਤੀ ਤੇ ਆ ਗਏ, ਆਪ ਹੀ ਸਾਰਾ ਕੁਝ ਸਹੀ ਹੋ ਜਾਣਾ ਸੀ, ਕਿਸੇ ਨੇ ਅੱਗੇ ਉਹ ਦੂਸਰੇ ਪਾਸੇ ਬੱਚਿਆਂ ਨੇ ਤੁਰਨਾ ਹੀ ਨਹੀਂ ਸੀਗਾ। ਪਰ ਉਹਨਾਂ ਨੇ ਕੀਤਾ ਕੀ ਜੀ ਕਿ ਸਾਡੇ ਕੋਲ ਇੱਦਾਂ ਦੀਆਂ ਕੇਸਿਸ ਆਏ ਆ, ਅਸੀਂ ਸਾਰੀਆਂ ਇਹ ਜਿਹੜਾ ਕਿ ਪ੍ਰੋਸੈਸ ਸੀਗਾ, ਇੱਕ ਰਾਹ ਸੀਗਾ P R ਵਾਸਤੇ ਬੱਚਿਆਂ ਦਾ, ਉਹ ਅਸੀਂ ਸਾਰਾ ਹੀ ਰੱਦ ਕਰਦੇ ਹਾਂ। ਤੇ ਹੋਇਆ ਤਾਂ ਬੱਚਿਆਂ ਦਾ ਧੱਕਾ। ਤੇ ਅੱਜ ਮੈਂ ਹੋਰ ਇਹਦੇ ਤੇ ਬੱਚਿਆਂ ਨੂੰ ਕਹੂੰਗਾ ਹੁਣ ਹੱਲ ਕੀ ਹੈਗਾ ਇਹਦਾ। ਮੈਂ ਚਲੋ ਤੁਹਾਡੇ ਨਾਲ ਪ੍ਰੋਬਲਮ ਦੀ ਗੱਲ ਕਰ ਲਈ, ਜਿੰਨੀ ਕੁ ਮੇਰੀ ਸਮਝ, ਜ਼ਿੰਦਗੀ ਦਾ ਜਿੰਨਾ ਕੁ ਤਜਰਬਾ, ਮੈਨੂੰ ਤਾਂ ਜੋ ਮੈਂ ਅੱਜ ਤੱਕ ਸਿੱਖਿਆ ਕਿ ਲੜਾਈ ਜੇ ਕਾਨੂੰਨੀ ਆ ਨਾ ਤੇ ਕਾਨੂੰਨ ਦੇ ਨਾਲ ਹੀ ਜਿੱਤੀ ਜਾਣੀ ਆ, ਉੱਦਾਂ ਨਹੀਂ ਜਿੱਤੀ ਜਾਣੀ।
ਬਿਲਕੁਲ।
ਤੇ ਮੈਂ ਇਸ ਲਈ ਬੱਚਿਆਂ ਨੂੰ ਕਹਿੰਦਾ ਕਿ ਕਾਨੂੰਨੀ ਲੜਾਈ ਲੜੋ, ਉੱਥੇ ਕੋਈ ਲਾਇਰ, ਬੱਚੇ ਸਾਰੇ ਰਲ ਕੇ ਪਟੀਸ਼ਨ ਪਾਓ। ਦੂਜਾ ਰਸਤਾ ਕੀ ਆ? ਤੇ ਸਰ ਇੱਕ ਮੈਂ ਵੀਡੀਓ ਦੇਖੀ ਸੀਗੀ ਜਿੱਥੇ ਕਿ ਨਾ ਉੱਥੇ ਦੇ ਲੋਕਲ ਐਮਪੀ, ਮਤਲਬ ਉੱਥੇ ਦੇ ਗੋਰੇ, ਮੈਂ ਤਾਂ ਕਹੂੰਗਾ ਐਮਪੀ ਜਿਹੜੇ ਕਿ ਉਹਨਾਂ ਨੇ ਅਸੈਂਬਲੀ 'ਚ ਆਵਾਜ਼ ਚੱਕੀ ਇਹਨਾਂ ਬੱਚਿਆਂ ਦੇ ਵਾਸਤੇ, ਫੈਡਰਲ ਗਵਰਨਮੈਂਟ ਨੂੰ ਪੂਰੀ, ਤਾਂ ਮੈਂ ਕਹੂੰਗਾ ਐਨ ਪੂਰੀ ਇੱਕ ਤਰ੍ਹਾਂ ਦੇ ਨਾਲ ਕਿ ਉਹਨਾਂ ਨੇ ਕਿਹਾ ਕਿ ਗਲਤੀ ਤੁਹਾਡੀ ਆ, ਬੱਚੇ ਕਾਹਦੇ ਵਾਸਤੇ ਹਰਜਾਨਾ ਭਰਨ, ਤੁਹਾਡੇ ਕੰਮ ਕਰਨ ਦਾ ਸਟਾਈਲ ਆ, ਤੁਸੀਂ ਕਿੱਦਾਂ ਕਿੱਦਾਂ, ਤੇ ਬਹੁਤ ਦਿਲ ਖੁਸ਼ ਹੋਇਆ। ਤੇ ਮੈਂ ਕਹੂੰਗਾ ਜੇ ਉੱਦਾਂ ਦੀਆਂ ਆਵਾਜ਼ਾਂ ਉੱਥੇ ਚੱਕੀਆਂ ਜਾਣ, ਚੱਕੀਆਂ ਜਾਣ ਦਾ ਮਤਲਬ ਹੈ ਕਿ ਇਸ ਮੁੱਦੇ ਨੂੰ ਜੇਕਰ ਤੁਸੀਂ ਪੋਲੀਟੀਕਲੀ ਜਿਹੜੇ ਉੱਥੇ ਦੇ ਲੋਕਲ ਚੁਣੇ ਹੋਏ ਨੁਮਾਇੰਦੇ ਆ, ਐਮਪੀਜ਼ ਹੈਗੇ, ਉਹਨਾਂ ਤੱਕ ਬੱਚੇ ਇਕੱਠੇ ਕਰਕੇ ਜਾਣ। ਤੇ ਬਾਕੀ ਮੈਂ ਇੱਕ ਹੋਰ ਚੀਜ਼ ਦੀ ਤੇ ਉਹ ਆਵਾਜ਼ ਚੱਕਣ ਤੇ ਹੋ ਸਕਦਾ ਕਿ ਜਿਹੜੀ ਆ ਜਿਹੜੀ ਸਸਪੈਂਡ ਹੋਈ ਹੈ, ਜਿਹੜੀ ਆ Stream ਸਸਪੈਂਡ ਹੋਈ ਹੈ, ਦੁਬਾਰਾ ਰਿਵਾਈਵ ਹੋ ਜਾਏ, ਜਾਂ ਸਹੀ ਬੱਚਿਆਂ ਨਾਲ ਧੱਕਾ ਜਿਹੜਾ ਹੋਇਆ ਉਹ ਮਤਲਬ ਕਿ ਨਾ ਧੱਕਾ ਜਿਹੜਾ ਕਿ ਆਉਣ ਵਾਲੇ ਦਿਨਾਂ 'ਚ ਹੋਵੇ।
ਹਾਂ।
ਤੇ ਉਹ ਵਾਲੇ ਇਸ ਲਈ ਬੱਚਿਆਂ ਨੂੰ ਮੈਂ ਕਹੂੰਗਾ ਹਰ ਚੀਜ਼ ਸ਼ਾਂਤਮਈ ਢੰਗ ਨਾਲ ਤੇ ਲੀਗਲ ਤਰੀਕੇ ਨਾਲ ਕਰੋ, ਕਿਉਂਕਿ ਨਾ ਇੱਥੇ ਮੈਂ ਇੱਕ ਕੌੜੀ ਗੱਲ ਵੀ ਕਹਿਣਾ ਚਾਹੂੰਗਾ, ਮਾਫੀ ਵੀ ਮੰਗ ਲਾਂ। ਕਈ ਵਾਰੀ ਪਤਾ ਕੀ ਹੁੰਦਾ, ਕਈ ਵਾਰੀ ਬੱਚਿਆਂ ਦੀ ਕਿਸੇ ਦੀ ਮੁਸੀਬਤ ਦੇ ਨਾਂ ਤੇ ਨਾ ਰੋਟੀਆਂ ਸੇਕੀਆਂ ਜਾਂਦੀਆਂ, ਤੇ ਇੱਦਾਂ ਨਾ ਹੋਵੇ ਕਿ ਤੁਹਾਡੀ ਇਸ ਮੁਸੀਬਤ ਨਾਲ ਕੋਈ ਰੋਟੀਆਂ ਸੇਕਦੇ ਤੇ ਰੋਟੀਆਂ ਸੇਕ, ਤੁਸੀਂ ਹੁਣ ਆਪ ਸਿਆਣੇ ਆ ਕੀ ਗੱਲ ਆ। ਤੇ ਮੈਂ ਇੱਕ ਹੋਰ ਇੱਥੇ ਐਡ ਔਨ ਕਰ ਦੇਵਾਂ, Canada 'ਚ ਸਰ ਜਦੋਂ ਪਿਛਲੇ ਸਾਲ ਧਰਨੇ ਲੱਗੇ ਸੀ ਨਾ, ਸ਼ਾਇਦ ਤੁਹਾਨੂੰ ਯਾਦ ਹੋਣਾ, ਜਦੋਂ ਬੱਚਿਆਂ ਦੇ Work Permit ਮੁੱਕ ਰਹੇ ਸੀ ਤੇ ਬੱਚਿਆਂ ਨੇ ਡਿਮਾਂਡ ਕੀਤੀ ਸੀਗੀ ਕਿ ਹਾਂਜੀ ਕਿ ਸਾਨੂੰ Work Permit ਜਿਹੜੇ ਕੀ ਆ ਇਹਦੀ ਫੈਸਿਲਿਟੀ ਦਿੱਤੀ ਜਾਏ, ਕਿ ਸਾਨੂੰ ਐਕਸਟੈਂਸ਼ਨ ਦਿੱਤੀ ਜਾਏ। ਸਰ ਤੁਸੀਂ ਵੀ ਸਿਆਣੇ ਆ, ਤੁਸੀਂ ਵੀ ਇੱਥੇ ਆ ਤੇ ਸਾਰਿਆਂ ਨੇ ਦੇਖ ਹੀ ਲਿਆ Canada ਨੇ ਉਸ ਤੋਂ ਬਾਅਦ ਕੀਤਾ ਕੀ। Canada ਮੰਨੀ ਤਾਂ ਕਿਸੇ ਦੀ ਨਹੀਂ ਨਾ, Canada ਨੇ ਕਿਹਾ ਧਰਨਾ ਲਾਇਆ ਬੈਠੇ ਰਹੋ ਸਾਈਡ ਤੇ, ਐਕਸਟੈਂਸ਼ਨ ਤਾਂ ਕਿਸੇ ਨੂੰ ਨਹੀਂ ਦਿੱਤੀ ਨਾ।
ਹੂੰ
ਤੇ ਉੱਪਰ ਉਹਨਾਂ ਨੇ ਕੀ ਕੀਤਾ, ਸਖਤੀ ਦੇਖੋ Canada ਦੀ ਕਿੰਨੀ ਹੋ ਗਈ। ਇਹ ਪਿਛਲੇ ਸਾਲ ਦੀਆਂ ਗੱਲਾਂ ਵਾ। ਦੇਖੋ ਜੀ, ਅੱਜ ਕੱਲ੍ਹ ਮਾਪਿਆਂ ਨੇ ਇੰਡੀਆ ਤੋਂ ਜਾਣਾ ਹੋਵੇ ਕਿੰਨੀ ਸਖਤੀ ਆ, ਸਟੂਡੈਂਟ ਵੀਜ਼ਾ ਨੇ ਇੰਡੀਆ ਤੋਂ ਜਾਣਾ ਹੋਵੇ ਕਿੰਨੀ ਸਖਤੀ ਆ, ਉੱਥੇ ਬੱਚਿਆਂ ਨੇ PR ਲੈਣੀ ਹੋਵੇ ਕਿੰਨੀ ਸਖਤੀ ਆ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਪਿਛਲੇ ਸਮੇਂ 'ਚ ਸਾਨੂੰ ਬੈਕਫਾਇਰ ਕੀਤੀਆਂ ਸੀਗੀਆਂ, ਬਟ ਇਸ ਵੇਲੇ ਬੱਚੇ ਜਿਹੜੇ ਸਾਡੇ ਆ ਇਹਨਾਂ ਕੋਲ ਰਾਹ ਵੀ ਕੋਈ ਹੋਰ ਹੈ ਨਹੀਂਗਾ।
ਬਸ
ਬਟ ਇਸ ਲਈ ਬੱਚਿਆਂ ਨੂੰ ਮੈਂ ਕਹੂੰਗਾ ਸਮਾਰਟਲੀ ਤਰੀਕੇ ਨਾਲ, ਦੋ ਤਰੀਕੇ ਜੋ ਮੈਂ ਸਮਝ ਰਿਹਾ ਕਿ ਹੈਗਾ, ਪਹਿਲਾ ਤਰੀਕਾ ਤਾਂ ਉਹੀ ਆ ਲੀਗਲ ਤਰੀਕੇ ਨਾਲ ਕੋਰਟ ਦੇ ਵਿੱਚ ਚੱਲੀਏ, ਦੂਜਾ ਤਰੀਕਾ ਤਾਂ ਹੈਗਾ ਪੋਲੀਟੀਕਲ ਜਿਹੜੇ ਨੁਮਾਇੰਦਿਆਂ ਨਾਲ ਆਪਾਂ ਆਵਾਜ਼ ਸਾਡੀ ਤੁਹਾਡੀ ਜਿਹੜੀ ਬੱਚਿਆਂ ਦੀ ਆਵਾਜ਼ ਜਿਹੜੀ ਇਹ ਪ੍ਰੋਬਲਮ ਆ ਉੱਥੇ ਦੀ ਅਸੈਂਬਲੀ ਦੇ ਵਿੱਚ ਜਿਹੜੇ ਕਿ ਚਾਹੁੰਦੇ। ਤੇ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਵੀ ਹੋਣਾ ਸੀ, ਜਦੋਂ ਜਸਟਿਨ ਟਰੂਡੋ ਦੇ Time ਤੇ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਜੋ ਵੀ ਹੋਇਆ ਸੀਗਾ, ਉਹ ਕਿੰਨੇ ਸੌ ਸਾਲ ਕਿੰਨੇ ਨਹੀਂ ਸੌ ਸਾਲ ਬਾਅਦ ਵੀ ਉਹਨਾਂ ਨੇ ਮਾਫੀ ਮੰਗੀ ਸੀਗੀ। ਸੋ ਅਸੈਂਬਲੀ 'ਚ ਜੇ ਆਵਾਜ਼ ਚੱਕੀ ਜਾਂਦੀ ਆ ਨਾ, ਤਾਂ ਉਹਦਾ ਮਤਲਬ ਕਿ ਉਹਦਾ ਰਿਜ਼ਲਟ ਤਾਂ ਜ਼ਰੂਰ ਆਉਂਦਾ, ਪਰ ਇਹ ਨਹੀਂ ਮੈਂ ਕਹਿੰਦਾ ਕਿ ਇੰਨੇ ਸਾਲ ਬਾਅਦ, ਬਟ ਹਾਂ ਤੁਹਾਡਾ ਸੋਲੂਸ਼ਨ ਨਿਕਲ ਸਕਦਾ, ਇਹੀ ਰਾਸਤੇ ਆ। ਤੀਜੀ ਇੱਕ ਹੋਰ ਮੈਂ ਐਡਵਾਈਸ ਆਪਣੀ ਦੇਣਾ ਚਾਹੁੰਦਾ, ਬਾਕੀ ਕਹਿੰਦੇ ਆ ਕਿ ਨਾ ਅੱਗੇ ਵੀ ਕਹਿੰਦੇ ਹੁੰਦੇ ਕਿ ਨਾ ਜਿਹੜੇ ਬੜੀ ਕਹਾਵਤ ਵੀ ਹੈਗੀ ਆ, ਤੇ ਜਿਹੜਾ ਵੀਜ਼ਾ ਕਹਿੰਦੇ ਸਾਡਾ ਹੱਕ ਨਹੀਂ ਆ, ਵੀਜ਼ਾ ਇੱਕ ਸਾਡੇ ਲਈ ਮੈਂ ਤਾਂ ਕਹੂੰਗਾ ਕਿ ਸਾਨੂੰ ਇੱਕ ਪਰਮਿਸ਼ਨ ਦਿੰਦੇ ਜਾਂ ਸਾਨੂੰ ਇੱਕ ਮਤਲਬ ਕਿ ਪ੍ਰਿਵਿਲੇਜ ਆ ਕਿ ਜਿਹੜੇ ਬੱਚਿਆਂ ਨੂੰ ਦਿੱਤੀ ਜਾਂਦੀ ਕਿ ਹਾਂ ਤੁਸੀਂ ਕਿਸੇ ਤਰ੍ਹਾਂ ਦਾ ਵੀ ਵੀਜ਼ੇ ਦੀ ਗੱਲ ਕਰੋ, ਚਾਹੇ Study ਵੀਜ਼ਾ ਚਾਹੇ PR ਦੀ ਮੈਂ ਤਾਂ ਗੱਲ ਕਰ ਲਵਾਂ। ਸੋ ਇਹ ਸਾਨੂੰ ਉੱਥੇ ਦੇ ਕਾਨੂੰਨੀ ਤੌਰ ਤੇ ਜਿਹੜੇ ਵੀ ਸਾਡੇ ਕੋਲ ਰਾਸਤੇ ਤਾਂ ਹੀ ਲੈਣੀ ਪੈਣੀ ਆ। ਤੇ ਬਾਕੀ ਜਿੱਦਾਂ ਇਹਨਾਂ ਨੇ ਹੁਣ ਰੀਸੈਂਟ ਬਜਟ ਪਾਸ ਕੀਤਾ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਡਿਕਲੇਅਰ ਤਾਂ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚੀਜ਼ਾਂ ਸੌਖੀਆਂ ਕਰਾਂਗੇ, ਖਾਸ ਤੌਰ ਤੇ ਜਿਹੜੇ ਬੱਚੇ ਓ ਐਨ ਪੀ ਵਾਲੇ ਜ਼ਿਆਦਾਤਰ ਟ੍ਰੇਡ ਦੇ ਬੱਚੇ ਜਿਹੜੇ ਹੋਣੇ ਆ, ਅਸੀਂ ਟ੍ਰੇਡ ਵਾਲੇ ਬੱਚਿਆਂ ਨੂੰ ਪਹਿਲ ਦੇਵਾਂਗੇ। ਸੋ ਹਜੇ ਮਤਲਬ ਕਿ ਮੇ ਜਿਹੜਾ ਕਿ ਮੇਲਾ ਮੁੱਕਿਆ ਨਹੀਂ ਆ, ਹਜੇ ਵੀ ਜਿਹੜੀ ਕਿ ਬੱਚਿਆਂ ਕੋਲ ਆਪਸ਼ਨ ਜ਼ਰੂਰ ਹੈਗੀ ਆ। ਸੋ ਇਸ ਵੇਲੇ ਮੌਕਾ ਹੈਗਾ ਬੱਚਿਆਂ ਨੂੰ ਰਾਸਤੇ ਹੋਰ ਲੱਭਣ ਦਾ। ਬਾਕੀ ਹਾਂ ਜਿਨ੍ਹਾਂ ਦੇ ਵੀਜ਼ੇ ਮੁੱਕ ਰਹੇ ਆ, ਸਭ ਤੋਂ ਵੱਡਾ ਕੰਸਰਨ ਜਿਹੜਾ ਹੈਗਾ ਇਹ ਤਾਂ ਬੱਚਿਆਂ ਨੂੰ ਹੁਣ ਉੱਥੇ ਵੀਜ਼ਾ ਆਪਣਾ ਐਕਸਟੈਂਡ ਕਰਾਉਣਾ ਹੀ ਪੈਣਾ। ਜਿਹੜੇ ਵੀ ਉੱਥੇ ਦੇ ਉਹਨਾਂ ਕੋਲ ਆਪਸ਼ਨਸ ਮਿਲਦੀਆਂ, ਚਾਹੇ ਉਹਨਾਂ ਦਾ EMPLOYER ਇਸ ਵੇਲੇ ਨਾਲ ਉਹਨਾਂ ਦੇ ਖੜਦਾ ਆਪਣਾ ਵੀਜ਼ਾ ਉਹਨਾਂ ਨਾਲ ਐਕਸਟੈਂਡ ਕਰਾ ਲੈਣ ਜਾਂ ਕਿਸੇ ਹੋਰ ਕੈਟੇਗਰੀ 'ਚ ਐਕਸਟੈਂਡ ਕਰਾ ਲੈਣ, ਕਿਉਂਕਿ ਜੇ Canada ਕਿਸੇ ਵੇਲੇ ਵੀ ਉਹ ਲੋਟਰੀ ਸਿਸਟਮ ਜੇ ਕੱਢਦਾ, ਜਿੱਦਾਂ ਉਹਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਲੋਟਰੀ ਸਿਸਟਮ ਕੱਢਾਂਗੇ ਛੱਬੀ ਦੇ ਵਿੱਚ, ਛੱਬੀ ਸਤਾਈ ਦੇ ਵਿੱਚ, ਤੇ ਉਹ ਤਾਂ ਹੀ ਹੋਊਗਾ ਜਿਹੜੇ ਬੱਚੇ ਦਾ ਸਟੇਟਸ ਉੱਥੇ ਲੀਗਲ ਹੋਏਗਾ। ਸੋ ਕੇਸ ਟੂ ਕੇਸ ਚੀਜ਼ਾਂ ਜ਼ਰੂਰ ਜਿਹੜੀਆਂ ਵੇਰੀ ਕਰਨਗੀਆਂ। ਤੇ ਉਹ ਬੱਚਿਆਂ ਨੂੰ ਮੈਂ ਕਹੂੰਗਾ ਕਿ ਨਾਲ ਦੀ ਨਾਲ ਜੋ ਤੁਹਾਨੂੰ ਇਸ ਵੇਲੇ ਮਤਲਬ ਕਿ ਸਹੀ ਲੱਗਦਾ, ਜੇ ਤੁਹਾਨੂੰ ਲੱਗਦਾ ਕਿ ਪ੍ਰੋਟੈਸਟ, ਮੈਂ ਇਸ ਦੇ ਹੱਕ 'ਚ ਥੋੜ੍ਹਾ ਜਿਹਾ ਘੱਟ ਹੁੰਦਾ, ਇਸ ਲਈ ਤਾਂ ਹੀ ਕਹਿ ਰਿਹਾ ਕਿ ਤੁਹਾਡੇ ਤੁਹਾਡੇ ਸਿਰੋਂ ਕੋਈ ਰੋਟੀਆਂ ਨਾ ਸੇਕ ਜੇ ਆਪਣੀਆਂ ਨਾ। ਸੋ ਇਸ ਲਈ ਤੁਸੀਂ ਪ੍ਰੋਟੈਸਟ ਨਾਲ ਦੂਜੇ ਰਸਤੇ ਵੀ ਜ਼ਰੂਰ ਅਪਣਾਓ, ਕਿਉਂਕਿ ਇਸ ਵੇਲੇ ਮੈਂ ਮੰਨਦਾ ਕਿ ਜੇ ਰਸਤਾ ਕੋਈ ਹੋਰ ਨਹੀਂ ਲੱਭਦਾ ਤੇ ਬੰਦਾ ਕਹਿੰਦਾ ਨਾ ਜਦੋਂ ਤੰਗ ਹੁੰਦਾ ਤੇ ਫਿਰ ਉਹ ਹਰ ਰਸਤਾ ਅਪਣਾਉਂਦਾ, ਤੇ ਉਹ ਜੋ ਇਸ ਵੇਲੇ ਬੱਚਿਆਂ ਸਾਡੇ ਕੋਲ ਉੱਥੇ ਆਪਸ਼ਨ ਹੈਗੀ ਆ। ਪਰ ਮੈਂ ਤੁਹਾਨੂੰ ਇਹ ਵੀ ਨਾਲ ਦੱਸ ਰਿਹਾ ਕਿ ਜਿਹੜਾ ਪਿਛਲੇ ਸਾਲ ਪ੍ਰੋਟੈਸਟ ਹੋਇਆ ਸੀ ਤੇ ਉਹਦੇ ਸਾਨੂੰ ਕਨਸੀਕੁਐਂਸੀ ਫੇਸ ਕਰਨੇ ਪਏ। ਬਾਕੀ ਮੈਂ ਕਹੂੰਗਾ ਕਿ ਉਹ ਆਪਣੀ ਕੰਟਰੀ ਦੇ ਮਾਲਕ ਆ ਤੇ ਉਹ ਜੋ ਕਰਨਾ ਸਾਨੂੰ ਉਹਦੀ ਰਿਸਪੈਕਟ ਦਾ, ਸਾਨੂੰ ਉਹਨਾਂ ਦੇ ਅਕੋਰਡਿੰਗ ਚੱਲਣਾ ਪੈਣਾ ਹੈਗਾ ਕਿ ਜਦ ਤੱਕ ਮੈਂ ਤਾਂ ਕਹੂੰਗਾ ਕਿ ਜਦੋਂ ਕਿ ਜਦ ਤੱਕ ਤੁਸੀਂ ਉੱਥੇ ਸੈਟਲ ਨਹੀਂ ਹੋ ਜਾਂਦੇ ਜਾਂ ਜਦ ਤੱਕ ਜਿਹੜੀਆਂ ਤੁਹਾਡੇ ਰਾਸਤੇ ਆ ਕਿ ਤੁਸੀਂ ਕਵਰ ਨਹੀਂ ਕਰ ਜਾਂਦੇ। ਤੇ ਇੱਕ ਨਾਲ ਮੈਂ ਸਰ ਇੱਕ ਹੋਰ ਚੀਜ਼ ਐਡ ਔਨ ਕਰ ਦਿੰਦਾ, ਬੱਚੇ ਮਾਪੇ ਨਾ ਹੋਰ ਬੜੇ ਪਰੇਸ਼ਾਨ ਆ, ਕਿਉਂਕਿ ਮੈਂ ਵੀ ਦੇਖਿਆ ਕਿਸੇ ਵੀ ਨਿਊਜ਼ ਚੈਨਲ ਨੇ ਮੰਚ ਨੇ ਕਸਰ ਨਹੀਂ ਛੱਡੀ, ਕਹਿੰਦੇ ਨਾ ਬਲਦੀ ਤੇ ਤੇਲ ਪਾਉਣ ਵਾਲੀ। ਮੈਂ ਫਿਰ ਹਰ ਮਾਪੇ ਨੂੰ ਕਹੂੰਗਾ Canada ਨੇ PR ਦੇ ਦੇਣੀ ਆ, ਦੇ ਵੀ ਰਿਹਾ ਵਾ, ਪਰ ਗੱਲ ਕੀ ਹੈ ਇਸ ਵੇਲੇ ਸਖਤੀ ਦਾ ਮਤਲਬ ਇਹ ਨਹੀਂ ਕਿ ਬੰਦ ਕਰ ਰਿਹਾ, ਸਖਤੀ ਦਾ ਮਤਲਬ ਇਹ ਹੈ ਕਿ ਉਹ ਇਸ ਵੇਲੇ ਉਹ ਜਿਹੜੀਆਂ ਰਿਕੁਆਇਰਮੈਂਟ ਆਪਣੀਆਂ High ਕਰ ਰਿਹਾ। ਸੋ ਆਪਣੇ ਬੱਚਿਆਂ ਨੂੰ ਮੈਂ ਦੁਬਾਰਾ ਇੱਕ ਵਾਰੀ ਵੀਡੀਓ ਜਿਹੜਾ ਸਰ ਤੁਹਾਡੇ ਨਾਲ ਵੀ ਯਾਦ ਹੋਣਾ, ਆਪਾਂ ਸ਼ੋਅ ਲਾਇਆ ਸੀਗਾ ਕਿ ਬੱਚੇ ਫਰੈਂਚ ਜ਼ਰੂਰ ਸਿੱਖ ਲੈਣ। ਆਪਾਂ ਤਾਂ ਕਾਫੀ ਦੋ ਢਾਈ ਸਾਲ ਤੋਂ ਰੌਲਾ ਪਾ ਰਹੇ, ਜਦੋਂ ਰੌਲਾ ਵੀ ਨਹੀਂ ਚੱਲਿਆ ਸੀ।
ਫਰੈਂਚ ਦੀ ਗੱਲ ਤੁਸੀਂ ਲਗਾਤਾਰ ਕੀਤੀ।
ਤੇ ਉਦੋਂ ਮੈਂ ਕਈ ਬੱਚੇ ਆਪਾਂ ਇੱਥੇ ਕਿਹਾ ਸੀਗਾ ਕਿ ਬੱਚੇ ਉਹ ਥੋੜ੍ਹੇ ਵਾਪਸ ਆ ਜਾਣ ਤੇ ਵਾਪਸ ਆ ਕੇ ਜੇ ਆਪਣੀ ਫਰੈਂਚ ਦੇ ਕੰਮ ਕਰ ਸਕਦੇ ਤੇ ਉਹਨਾਂ ਲਈ ਬੈਨੀਫਿਟ ਹੋਊਗਾ। ਤੇ ਅੱਜ ਮੈਂ ਇੱਥੇ ਹੋਰ ਕਲੈਰਿਟੀ ਦੇਣਾ, ਕਈ ਬੱਚਿਆਂ ਨੇ ਕਮੈਂਟ ਦੇ ਦਿੱਤਾ ਕਿ ਇੰਨੇ ਪੈਸੇ ਖਰਚ ਕੇ ਇੰਡੀਆ ਆਈਏ, ਪੈਸੇ ਤੁਸੀਂ ਦੋਗੇ। ਬੜਾ ਪੈਸੇ ਤਾਂ ਨਹੀਂ ਦੇ ਸਕਦਾ, ਇੱਕ ਇਮਾਨਦਾਰੀ ਨਾਲ ਸਲਾਹ ਜ਼ਰੂਰ ਦੇ ਸਕਦਾ। ਉਹ ਮੈਂ ਇੰਡੀਆ ਉਹਨੂੰ ਤਾਂ ਕਿਹਾ ਸੀ ਕਿਉਂਕਿ ਉੱਥੇ ਬੱਚਾ ਦਿਹਾੜੀ ਵੀ ਲਾ ਰਿਹਾ, ਸਵੇਰ ਤੋਂ ਸ਼ਾਮ ਤੱਕ ਕੰਮ ਵੀ ਕਰ ਰਿਹਾ, ਸ਼ਾਮ ਨੂੰ ਆ ਕੇ ਰੋਟੀ ਵੀ ਪਕਾ ਰਿਹਾ, ਆਪਣਾ ਰੈਂਟ ਵੀ ਦੇ ਰਿਹਾ, ਆਪਣੀ ਲਾਂਡਰੀ ਵੀ ਕਰਨ ਦਿਆ, ਸਾਰੇ ਕੰਮ ਕਰ ਰਿਹਾ ਰੁਝੇਵੇਂ ਚ, ਨਾਲ ਦੀ ਨਾਲ ਜੋ ਫਰੈਂਚ ਪੜ੍ਹਨ ਦੀ ਟਰਾਈ ਕਰਨ ਦਿਆ, ਕਿਤੇ ਨਾ ਕਿਤੇ ਉਹ ਪੂਰਾ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਪਾ ਰਿਹਾ। ਪਰ ਜੇ ਉਹੀ ਬੱਚਾ ਇੰਡੀਆ ਆਉਂਦਾ, ਮਾਪੇ ਨੇ ਰੈਂਟ ਨਹੀਂ ਲੈਣਾ, ਮੰਮੀ ਨੇ ਸਾਰਾ ਉਹਦਾ ਕਿਚਨ ਦਾ ਸਾਂਭ ਲੈਣਾ, ਫਾਦਰ ਨੇ ਉਹਦੇ ਜਿਹੜਾ ਹੋਰ ਉੱਪਰਲੇ ਸਾਰੇ ਖਰਚੇ ਸਾਂਭ ਲੈਣੇ, ਤੇ ਬੱਚੇ ਕੋਲ ਕੀ ਕੰਮ ਰਹਿਣਾ? ਹੰਡਰਡ ਪਰਸੈਂਟ ਜਿਹੜਾ ਕੀ ਆ ਫਰੈਂਚ ਦੇ ਫੋਕਸ। ਜਿਹੜੀ ਚੀਜ਼ ਉਹਨੇ ਛੇ ਮਹੀਨੇ ਜਾਂ ਉਹਦੇ ਸਾਲ 'ਚ ਲੱਗਣੀ ਨਾ, ਮੈਨੂੰ ਉਹਦਾ ਲੱਗਦਾ ਕਿ ਉਹ ਦੋ ਕੁ ਮਹੀਨੇ ਦੇ ਵਿੱਚ ਕਵਰ ਕਰ ਸਕਦਾ। ਪਰ ਉਹਦੇ 'ਚ ਨਾ ਸ਼ਰਤਾਂ ਬੜੀਆਂ ਔਖੀਆਂ, ਇਹ ਨਾ ਹੋਵੇ ਕਿ ਇੰਸਟਾ ਤੇ ਪਾ ਦਈਏ ਚੈੱਕ ਇਨ ਆਪਾਂ ਇੰਡੀਆ ਆ ਰਹੇ ਹਾਂ, ਸਵੇਰੇ ਕੋਈ ਯਾਰ ਆ ਰਿਹਾ, ਸ਼ਾਮ ਨੂੰ ਕੋਈ ਰਿਸ਼ਤੇਦਾਰ ਆ ਰਿਹਾ, ਜਾਂ ਆਪਾਂ ਕਿਤੇ ਵਿਆਹਾਂ ਤੇ ਜਾ ਰਹੇ ਕੁਛ ਯਾਰ, ਫਿਰ ਤਾਂ ਦੋ ਮਹੀਨੇ ਇੱਦਾਂ ਹੀ ਲੰਘ ਜਾਣੇ। ਉਹ ਇੰਡੀਆ ਜਿਹੜੇ ਦੋ ਮਹੀਨੇ, ਮੈਂ ਮੈਨੂੰ ਲੱਗਦਾ ਕਿ ਜੇ ਮੇਰਾ ਬੱਚਾ ਜਾਂ ਛੋਟਾ ਭੈਣ ਭਰਾ ਹੋਵੇ, ਮੈਂ ਉਹਨੂੰ ਇੱਦਾਂ ਕਰੂੰਗਾ ਆ ਕੇ ਭਰਾ ਤੂੰ ਸਵੇਰੇ ਆਹ ਕੰਮ ਕਰਨਾ, ਸ਼ਾਮ ਨੂੰ ਇੱਥੇ ਕਰਨਾ, ਜਦ ਤੱਕ ਤੂੰ ਫਰੈਂਚ ਦੇ ਘੱਟੋ ਘੱਟ ਦੋ ਲੈਵਲ ਨਹੀਂ ਕਲੀਅਰ ਕਰਦਾ।
ਤੁਹਾਡੇ ਕੀ ਮਤਲਬ ਹੈ?
ਹਾਂ ਕਰਕੇ ਕੋਈ ਨਹੀਂ, ਫਿਰ ਘੁੰਮ ਲਈ ਆਪਣੇ ਯਾਰਾਂ ਦੋਸਤਾਂ ਨਾਲ। ਇੰਡੀਆ ਦੋ ਮਹੀਨੇ ਆਉਣ ਦਾ ਮੈਂ ਕਹਿ ਹੰਡਰਡ ਪਰਸੈਂਟ ਜਿਹੜੀ ਉੱਥੇ ਡਿਸਟਰੈਕਸ਼ਨ ਜਾਂ ਉੱਥੇ ਜ਼ਿੰਮੇਵਾਰੀਆਂ ਨੂੰ ਛੱਡ ਕੇ ਆਪਣੀ ਉੱਥੇ ਪੜ੍ਹਾਈ ਤੇ ਲਾਉਣਾ। ਕਿਉਂਕਿ ਇਹ ਚੀਜ਼ ਮੈਂ ਹੋਰ ਕਹਿ ਰਿਹਾ, ਦੋ ਹਜ਼ਾਰ ਅਠਾਈ ਤੱਕ Canada ਨੇ ਰਿਟਨ ਲਿਖਿਆ ਕਿ ਸਾਨੂੰ ਫਰੈਂਚ ਵਾਲੇ ਨੋਮੀ ਜਿਹੜੇ ਕਿ ਬੱਚੇ ਚਾਹੀਦੇ ਆ, ਤੇ ਫਰੈਂਚ ਇਸ ਲਈ ਮੈਨੂੰ ਇੱਦਾਂ ਲੱਗਦਾ ਕਿ ਲੌਂਗ ਟਰਮ ਦਾ ਸਭ ਤੋਂ ਵਧੀਆ ਗੋਲ ਜਿਹੜਾ ਹੈਗਾ ਕਿ ਜਿਹੜਾ ਤੁਹਾਨੂੰ PR ਵਾਲੇ ਪਾਸੇ ਲੈ ਕੇ ਜਾ ਸਕਦਾ। ਸੋ ਬਾਕੀ ਚੀਜ਼ਾਂ ਕੈਂਸਲ ਹੋਣ, ਨਵੀਆਂ ਵੀ ਆਉਣਗੀਆਂ, ਸਸਪੈਂਡ ਵੀ ਹੋਣਗੀਆਂ ਚੀਜ਼ਾਂ, ਤੇ ਪਰ ਬੱਚਾ ਜਿਹੜਾ ਸਿਰੇ ਜ਼ਰੂਰ ਲੱਗ ਜਾਏਗਾ। ਤੇ ਇਹ ਮੇਰੀ ਇੱਕ ਤਹਿ ਦਿਲੋਂ ਐਡਵਾਈਸ ਆ, ਜਿੰਨੀ ਕਿ ਮੈਨੂੰ ਸਮਝ ਹੈ ਮੈਂ ਬੱਚਿਆਂ ਨੂੰ ਦੇ ਸਕਾਂ। ਤੇ ਮੈਂ ਅੱਜ ਤੁਹਾਨੂੰ ਇਹ ਸਲਾਹ ਪਤਾ ਕਿਉਂ ਦੇ ਰਿਹਾ, ਇੱਕ ਮੈਂ ਗੁਰਦੁਆਰੇ ਸਾਹਿਬ ਲਾਸਟ ਵੀਕ ਸੀਗਾ ਲੁਧਿਆਣੇ, ਤੇ ਉੱਥੇ ਮੈਨੂੰ ਪੇਰੈਂਟਸ ਮਿਲੇ। ਇਹ ਜਿਹੜੀ ਸਲਾਹ ਤੁਹਾਨੂੰ ਅੱਜ ਮੈਂ ਰਿਪੀਟ ਕੀਤੀ ਆ, ਅਸੀਂ ਪਹਿਲੋਂ ਵੀ ਇਹ ਛੇ ਕੁ ਮਹੀਨੇ ਸਰ ਦੇ ਨਾਲ ਹੀ ਇੱਥੇ ਦਿੱਤੀ ਸੀ।
ਤੇ ਉਹਨਾਂ ਨੇ ਕੀਤੀ। ਉਹ ਮੇਰੇ ਕਲਾਇੰਟ ਮੇਰੇ ਕਲਾਇੰਟ ਨਹੀਂ ਸੀ, ਸਿਰਫ ਆ YouTube ਤੇ ਸੁਣਦੇ ਸੀਗੇ। ਸੋ ਉਹਨਾਂ ਨੇ ਕਿਹਾ ਕਿ ਹਾਂਜੀ ਸਰ, ਅਸੀਂ ਅਮਲ ਕੀਤਾ ਤੇ ਸਾਨੂੰ ਫਾਇਦਾ ਹੋਇਆ। ਜਿਹੜਾ ਸਾਡਾ ਬੱਚਾ ਉੱਥੇ ਕਹਿ ਰਿਹਾ ਸੀਗਾ ਕਿ ਨਹੀਂ, ਮੇਰੇ ਵੱਸ ਦੀ ਨਹੀਂ ਆ, ਉਹ ਬੱਚਾ ਇੱਥੋਂ A to level clear ਕਰਕੇ ਗਿਆ ਇੱਥੇ। ਸੋ ਮਤਲਬ ਕਿ ਉਹ ਬੱਚਾ ਅੱਧਾ ਸਫ਼ਰ ਜਿਹੜਾ ਕੱਢ ਗਿਆ। ਸੋ ਇਸ ਲਈ ਮੈਨੂੰ ਮੈਨੂੰ ਵੀ ਦੁਬਾਰਾ ਮੋਟੀਵੇਸ਼ਨ ਆਈ ਕਿ ਯਾਰ, ਇੱਕ ਬੱਚਾ ਜੇ ਕੱਢ ਸਕਦਾ, ਬਾਕੀ ਵੀ ਕੱਢ ਸਕਦੇ ਹੈਗੇ ਆ। ਸੋ ਇਸ ਲਈ ਮੈਂ ਦੁਬਾਰਾ ਚੀਜ਼ ਰਿਪੀਟ ਕਰ ਰਿਹਾ। ਬਾਕੀ ਖੁਸ਼ੀ, ਚੜ੍ਹਦੀ ਕਲਾ ਚ ਰਹੋ, ਢੇਰੀ ਨਹੀਂ ਕਦੀ ਢਾਉਣੀ, ਲੱਗੇ ਰਹੋ, ਸਿਰੇ ਜ਼ਰੂਰ ਲੱਗੋਗੇ। ਜ਼ਿੰਦਗੀ ਦੇ ਵਿੱਚ ਇਮਤਿਹਾਨ ਤਾਂ ਰੋਜ਼ ਹੀ ਆਉਣੇ ਆ, ਹਾਰਾਂਗੇ ਉਦੋਂ ਜਦੋਂ ਆਪਾਂ ਹਾਰ ਮੰਨ ਲਈ। ਬਾਕੀ ਨਹੀਂ, ਲਾਈਫ ਦਾ ਜਿਹੜੀ ਕਹਿੰਦੇ life is like a race, ਇਹ ਤਾਂ ਇੱਦਾਂ ਹੀ ਜਿਹੜੀ ਕਿ ਚੱਲਦੀ ਰਹਿਣੀ ਹੈਗੀ ਆ।
ਬਿਲਕੁਲ ਜੀ, ਬੜੀ ਤੁਸੀਂ ਮਹੱਤਵਪੂਰਨ ਗੱਲ ਦੱਸੀ। ਸੋ ਇੱਕ ਵਿਦਿਆਰਥੀ ਇੱਥੇ ਆ ਕੇ ਫ੍ਰੈਂਚ ਕਰਕੇ ਵਾਪਸ ਗਿਆ ਤੇ ਆਬਵੀਅਸਲੀ ਉਹ PR ਦੀ ਦੌੜ 'ਚ ਬਾਕੀਆਂ ਨਾਲੋਂ ਤਾਂ ਅੱਗੇ ਫਿਰ ਖੜ੍ਹ ਹੀ ਜਾਏਗਾ ਜੀ। ਸੋ ਇਹ ਗੱਲ ਬੜੀ ਮਹੱਤਵਪੂਰਨ ਹੈ। ਸੋ ਜਿਹੜੇ ਅਫੋਰਡ ਕਰਦੇ ਆ, ਉਹਨਾਂ ਨੂੰ ਤਾਂ ਜ਼ਰੂਰ ਇਹਦੇ ਤੇ ਅਮਲ ਕਰਨਾ ਚਾਹੀਦਾ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਧੀਰਜ ਜੀ ਦੇ ਨਾਲ ਜ਼ਰੂਰ ਗੱਲਬਾਤ ਕਰੋ, ਭਾਵੇਂ ਤੁਸੀਂ Canada 'ਚ ਬੈਠੇ ਹੋ, ਭਾਵੇਂ ਅਮਰੀਕਾ 'ਚ ਬੈਠੇ ਹੋ, ਸੋ ਇੰਡੀਆ 'ਚ ਬੈਠੇ ਹੋ ਤਾਂ ਵੀ ਪਰਸਨਲੀ ਮਿਲੋ, ਚਾਹੇ ਫੋਨ ਤੇ ਗੱਲ ਕਰੋ। ਸੋ ਚੰਗੀ ਸਲਾਹ ਦੇ ਨਾਲ ਆਪਣੇ ਫਿਊਚਰ ਨੂੰ ਅੱਗੇ ਵਧਾਓ। ਉਮੀਦ ਕਰਦੇ ਹਾਂ ਕਿ ਜਿਹੜਾ ਇਹ Ontario ਪ੍ਰਸ਼ਾਸਨ ਦੇ ਪ੍ਰਤੀ ਜਿਹੜਾ ਧਰਨਾ ਸਾਡੇ ਵਿਦਿਆਰਥੀਆਂ ਦਾ ਠੰਡ 'ਚ, ਸੋ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਗੱਲ ਸੁਣੀ ਜਾਊਗੀ ਤੇ ਉਹਨਾਂ ਦਾ ਹੱਕ ਮਿਲੇਗਾ। Thank you so much Dheeraj ji, ਸਤਿ ਸ਼੍ਰੀ ਅਕਾਲ।